ਤੁਸੀਂ ਇਹ ਲਿਖ ਰਹੇ ਹੋ ਕਿ ਅਸੀਂ ਪਾਂਡਵਾਂ ਦੇ ਵੰਸ਼ਜ ਸੀਗੇ ਦਸਮ ਪਿਤਾ। ਮੈਂ ਕਹਿੰਦਾ ਕਿ ਸਾਡਾ ਨਿਸ਼ਾਨ ਵੱਖਰਾ ਹੈ, ਸਾਡੀ ਪਹਿਚਾਨ ਵੱਖਰੀ ਹੈ, ਸਾਡਾ ਗ੍ਰੰਥ ਵੱਖਰਾ ਹੈ। ਤੁਸੀਂ ਸਾਨੂੰ ਸਨਾਤਨੀ ਬਣਾਉਣਾ ਚਾਹੁੰਦੇ ਹੋ। ਇਹ ਦੇਖੋ, ਤੁਸੀਂ ਸੁਥਣਾ ਜਾਂ ਇਹ ਧੋਤੀਆਂ ਪਵਾ ਰਹੇ ਹੋ ਸਿੱਖ ਬੱਚਿਆਂ ਨੂੰ, ਸਾਡੀ ਪਹਿਚਾਨ ਖਤਮ ਕਰ ਰਹੇ ਹੋ। ਦੂਜੇ ਪਾਸੇ ਤੁਸੀਂ ਸਾਡਾ ਇਤਿਹਾਸ ਖਤਮ ਕਰ ਰਹੇ ਹੋ, ਸਾਡੀ ਸੱਟ ਮਾਰਦੇ ਪਏ ਹੋ ਸਾਡੀ ਵਿਰਾਸਤ ਦੇ ਉੱਤੇ, ਤੁਸੀਂ ਕਹਿ ਕਹਿ ਕੇ ਅਸੀਂ ਪਾਂਡਵਾਂ ਦੇ ਵੰਸ਼ਜ ਹੈਗੇ ਆ।
लेकिन सर, क्या लगता है कि जो दिल्ली कमेटी ने इसको लेकर एक पत्र भी जो श्री अकाल तख्त साहिब के जत्थेदार हैं उनको लिखा है, जो विचित्र नाटक में जिस तरीके से जो दर्शाया गया है उस पर जो है संगत को उसका
ਮੈਂ ਸਮਝਦਾ ਕਿ ਹਰਮੀਤ ਸਿੰਘ ਕਾਲਕਾ ਜਾਂ ਕਾਹਲੋਂ ਜਿਹੜੇ ਨੇ ਉਹ ਪ੍ਰਧਾਨ ਤੇ ਸਕੱਤਰ ਬਣ ਗਏ, ਉਹਨਾਂ ਨੂੰ ਪਤਾ ਨਹੀਂ ਕਿ ਦਸਮ ਗ੍ਰੰਥ ਦੇ ਵਿੱਚ ਕੀ ਮਤਲਬ ਹੈਗਾ ਮਹਾਕਾਲ ਦਾ? ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ, ਲੇਕਿਨ ਜਦੋਂ ਫਸ ਗਏ ਨੇ ਉਹ ਅਕਾਲ ਤਖਤ ਤੋਂ ਆਪਣੀ ਜਾਨ ਛੁਡਵਾਉਣਾ ਚਾਹ ਰਹੇ ਨੇ। ਇੱਕ ਪੱਤਰ ਹੋਰ ਲਿਖ ਦੇਣ, ਇੱਕ ਤੇ ਇਹ ਲਿਖ ਦਿੱਤਾ ਨਾ ਮਹਾਕਾਲ ਦੀ ਡੈਫੀਨੇਸ਼ਨ, ਇੱਕ ਪੱਤਰ ਹੋਰ ਲਿਖਣ ਕਿ ਇਹਦੇ 'ਚ ਅਸੀਂ ਲਿਖਿਆ ਜੀ ਕਿ ਉਹ ਪਾਂਡਵਾਂ ਦੇ ਵੰਸ਼ਜ ਸੀਗੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਮਿਹਰਬਾਨੀ ਕਰਕੇ ਸਾਨੂੰ ਦੱਸੋ ਕਿ ਅਸੀਂ ਇਹ ਲਿਖਿਆ, ਇਹਦੇ ਬਾਰੇ ਵੀ ਸੰਗਤ ਸਾਨੂੰ ਪੁੱਛਦੀ ਪਈ ਹੈ, ਦੱਸੋ ਅਸੀਂ ਕੀ ਜਵਾਬ ਦਈਏ? ਅਕਾਲ ਤਖਤ ਸਾਹਿਬ ਚੰਗੀ ਤਰ੍ਹਾਂ ਜਵਾਬ ਦੇ ਦੇਣਗੇ।
इसके पीछे जिम्मेदार आखिर कौन है?
ਇਹਦੇ ਪਿੱਛੇ ਜ਼ਿੰਮੇਦਾਰ ਇਹਨਾਂ ਦੀ ਸੋਚ ਹੈ। ਇਹਨਾਂ ਦੀ ਸੋਚ ਹੈ ਆਪਣੇ ਆਕਾਵਾਂ ਨੂੰ ਖੁਸ਼ ਕਰਨ ਲਈ, ਆਪਣੀਆਂ ਟਿਕਟਾਂ ਲੈਣ ਵਾਸਤੇ, ਆਪਣੇ ਪਰਿਵਾਰ ਦੀ ਟਿਕਟਾਂ ਲੈਣ ਵਾਸਤੇ, ਆਪਣੇ ਕੋਟੇ ਪਰਮਿਟ ਲਾਇਸੈਂਸ ਲੈਣ ਵਾਸਤੇ। ਜਿੰਨਾ ਚਿਰ ਦਿੱਲੀ ਸਿੱਖ ਗੁਰਦੁਆਰਾ ਕਮੇਟੀ 'ਚ ਕਾਬਜ਼ ਹੈਗੇ ਨੇ, ਇਹਨਾਂ ਦਾ ਇੱਕੋ ਹੀ ਏਜੰਡਾ ਕਿ ਅਸੀਂ ਜਿੰਨਾ ਕੁਝ ਲੁੱਟ ਖਸੁੱਟ ਕਰ ਜਾਈਏ, ਅਸੀਂ ਉਹ ਕਰ ਜਾਈਏ। 360 ਰੁਪਏ ਦੀ ਤੁਸੀਂ ਇਹ ਕਿਤਾਬ ਲਾ ਰਹੇ ਹੋ, ਤੁਸੀਂ ਨਹੀਂ ਬੋਲਦੇ ਪਏ ਹੋ। ਰਾਜੋਆਣਾ ਸਾਹਿਬ ਦੇ ਉੱਤੇ ਸੁਪਰੀਮ ਕੋਰਟ ਝਾੜਾ ਪਾ ਰਿਹਾ, ਤੁਸੀਂ ਬਿਆਨ ਨਹੀਂ ਦੇ ਰਹੇ। ਕੱਲ ਸੁਪਰੀਮ ਕੋਰਟ ਨੇ ਝਾੜ ਪਾਈ ਹੈ। ਉੱਥੇ ਪੰਡਿਤ ਜਿਹੜਾ ਪ੍ਰੋਹਿਤ ਹੈ, ਕਰਨਲ ਪ੍ਰੋਹਿਤ, ਕਰਨਲ ਪ੍ਰੋਹਿਤ ਨੂੰ ਰੀਇਨਸਟੇਟ ਕਰ ਦਿੱਤਾ ਗਿਆ, ਪ੍ਰਮੋਸ਼ਨ ਦਿੱਤੀ ਗਈ। 550 ਸਾਲਾ ਗੁਰੂ ਨਾਨਕ ਪਾਤਸ਼ਾਹ ਦੇ 2019 ਚ ਸੈਂਟਰ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਰਾਜੋਆਣਾ ਸਾਹਿਬ ਦੀ ਫਾਂਸੀ ਕਮਿਊਟ ਹੋਏਗੀ, ਨਹੀਂ ਹੁੰਦੀ ਪਈ। ਤੁਸੀਂ ਨਹੀਂ ਬੋਲਦੇ ਪਏ ਹੋ ਕਿ ਜਦੋਂ ਇੱਕ ਤਮਿਲਨਾਡੂ ਤੋਂ ਸਿੱਖ ਸੱਜਿਆ ਹੋਇਆ ਦਰਾਵਿੜ ਪਾਰਟੀ ਦਾ ਜਿਹੜਾ ਚੀਫ ਹੈ, ਸੀਨੀਅਰ ਐਡਵੋਕੇਟ, ਉਸ ਨੂੰ ਬਦਤਮੀਜ਼ੀ ਕੀਤੀ ਜਾਂਦੀ ਹੈ ਏਅਰਪੋਰਟ ਤੇ, ਉਸ ਨੂੰ ਇਹ ਆਖਿਆ ਜਾਂਦਾ ਹੈ, ਉਸ ਨੂੰ ਆਖਿਆ ਜਾਂਦਾ ਹੈ ਕਿ ਬਈ ਤੂੰ ਦਾੜ੍ਹੀ ਕਿਉਂ ਰੱਖੀ ਹੈ, ਤੇਰਾ ਰੰਗ ਕਿਉਂ ਕਾਲਾ, ਤੂੰ ਪੱਗ ਕਿਉਂ ਪਾਈ ਹੈ? ਦਿੱਲੀ ਕਮੇਟੀ ਨਹੀਂ ਬੋਲਦੀ। ਆ 73 ਸਾਲਾਂ ਦੀ 30 ਸਾਲ ਬਾਅਦ ਬਜ਼ੁਰਗ ਮਾਤਾ ਉੱਥੋਂ ਦੀ ਡਿਪੋਰਟ ਕਰ ਦਿੱਤੀ ਜਾਂਦੀ ਹੈ ਹੱਥਕੜੀ ਲਗਾ ਕੇ, ਦਿੱਲੀ ਕਮੇਟੀ ਨਹੀਂ ਬੋਲਦੀ ਪਈ। ਲੇਕਿਨ ਦਿੱਲੀ ਕਮੇਟੀ ਦੱਸ ਰਹੀ ਹੈ ਕਿ ਦਸਮ ਪਿਤਾ ਜਿਹੜੇ ਸੀਗੇ ਉਹ ਪਾਂਡਵਾਂ ਦੇ ਵੰਸ਼ਜ ਸੀਗੇ, ਉਹਨਾਂ ਨੇ ਮਹਾਕਾਲ ਦੀ ਪੂਜਾ ਕੀਤੀ ਸੀਗੀ। ਮੈਂ ਸਮਝਦਾ
आरएसएस और भाजपा का पूरा वर्चस्व दिल्ली कमेटी पे हो गया आपके हिसाब से जिस तरीके
ये जवाब वो दें। मैं बड़ा क्लियर कह रहा हूं कि हम सनातनी नहीं हैं, हमारा निशान अलग है, हमारा ग्रंथ अलग है, हमारी पहचान अलग है। ये बताएं कि ये बीजेपी से इंस्ट्रक्शन ले रहे हैं, ये किससे ले रहे हैं, ये तो ये बताएंगे, मैं कैसे बता सकता हूं?
ਇੱਕ ਬਿਆਨ ਲਿਆ ਸੀ 2 ਦਿਨ ਪਹਿਲੇ। ਉਸ ਤੋਂ ਬਾਅਦ ਮੈਨੂੰ ਦੇਸ਼ਾਂ ਵਿਦੇਸ਼ਾਂ ਦੇ ਜਿਹੜੇ ਵਿਦਵਾਨ ਨੇ ਦਸਮ ਗ੍ਰੰਥ ਦੇ, ਉਹਨਾਂ ਦੇ ਫੋਨ ਆਏ ਨੇ ਔਰ ਉਹਨਾਂ ਨੇ ਮੇਰੇ ਨਾਲ ਵਿਚਾਰ ਕੀਤੀ ਔਰ ਮੈਂ ਉਹਨਾਂ ਨੂੰ ਦੱਸਿਆ ਵੀ ਕੀ ਲਿਖਿਆ ਕਿਤਾਬ ਵਿੱਚ ਔਰ ਕਿਤਾਬ ਦੀ ਮੈਂ ਉਹਨਾਂ ਨੂੰ ਫੋਟੋ ਵੀ ਭੇਜੀ ਹੈ। ਉਹ ਕਹਿੰਦੇ ਵੀ ਜਿਹੜੀ ਗੱਲ ਇਹ ਲਿਖ ਰਹੇ ਨੇ, ਇਹ ਜਿਹੜੀ ਦਸਮ ਪਾਤਸ਼ਾਹ ਦੀ ਬਾਣੀ ਦੀ ਤੁਕ ਹੈ ਪ੍ਰੋਪਰ, ਉਹ ਤਾਂ ਜ਼ਿਕਰ ਹੀ ਕਿੱਥੇ ਨਹੀਂ ਕੀਤਾ ਇਹਨਾਂ ਨੇ ਔਰ ਨਾ ਉਹਦੇ ਅਰਥ ਕੀਤੇ, ਸਿੱਧਾ ਇੱਕ ਅਰਥ ਲਿਖ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਮਹਾਕਾਲ ਦੇ ਪੁਜਾਰੀ ਨੇ ਔਰ ਇੱਦਾਂ ਜਿਹੜਾ ਅਰਥ ਲਿਖਣਾ ਇਹ ਅਨਰਥ ਹੈ। ਉਹਨਾਂ ਨੇ ਕਿਹਾ ਜੀ ਸਾਨੂੰ ਦਿੱਲੀ ਕਮੇਟੀ ਇਨਵਾਈਟ ਕਰੇ, ਅਸੀਂ ਸਾਰੇ ਆਉਣ ਨੂੰ ਤਿਆਰ ਹਾਂ। ਔਰ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਦਸਮ ਪਾਤਸ਼ਾਹ ਦੀ ਬਾਣੀ ਦਾ ਪ੍ਰਚਾਰ ਕਰ ਰਹੇ ਨੇ, ਉਹ ਵਿਦਵਾਨਾਂ ਨੇ ਮੈਨੂੰ ਕਿਹਾ, ਉਹ ਪ੍ਰਚਾਰਕਾਂ ਨੇ ਮੈਨੂੰ ਕਿਹਾ ਕਿ ਅਗਰ ਓਪਨ ਡਿਬੇਟ ਹੋਏਗੀ, ਅਸੀਂ ਉਹਦੇ 'ਚ ਵੀ ਆਉਣ ਨੂੰ ਤਿਆਰ ਹਾਂ। ਔਰ ਮੈਂ ਦਿੱਲੀ ਕਮੇਟੀ ਨੂੰ ਕਹਿੰਦਾ ਕਿ ਜੇ ਤਾਂ ਤੁਸੀਂ ਇਹਦੀ ਸੋਧ ਕਰ ਲਓ ਵਧੀਆ, ਨਹੀਂ ਤਾਂ ਅਸੀਂ ਓਪਨ ਡਿਬੇਟ ਨੂੰ ਵੀ ਤਿਆਰ ਹਾਂ। ਪਰ ਇਹ ਜਿਹੜਾ ਅਨਰਥ ਉਹਨਾਂ ਨੇ ਕੀਤਾ, ਇਹਦੇ ਉੱਤੇ ਬਹੁਤ ਜਲਦੀ ਇਹਨਾਂ ਨੂੰ ਕਾਰਵਾਈ ਕਰਕੇ ਇਹ ਕਿਤਾਬ ਨੂੰ ਰੋਕਣਾ ਚਾਹੀਦਾ। ਔਰ ਦੇਖੋ ਤੁਸੀਂ ਇਹ ਅਸੀਂ ਜਿਹੜੇ ਕਾਰਟੂਨਾਂ ਦੀ, ਮੈਨੂੰ ਯਾਦ ਹੈ ਕਿ ਮਨਜੀਤ ਸਿੰਘ ਜੀਕੇ ਸਾਹਿਬ ਨੇ 12 ਵਜੇ ਵਾਲੀ ਲੜਾਈ ਲੜੀ ਸੀ, ਹੋਰ ਲੜਾਈਆਂ ਲੜੀਆਂ ਸਨ, ਉਹ ਲੜਾਈ ਦੇ ਵਿੱਚ ਅੱਜ ਕੀ ਤੁਹਾਡਾ ਕਾਰਟੂਨ ਪਿਕਚਰ ਦਾ ਬਣਾਤਾ। ਤੇ ਇਸ ਕਰਕੇ ਮੈਂ ਚਾਹੁੰਦਾ ਕਿ ਇਹ ਜਿਹੜੀ ਕਿਤਾਬ ਹੈ, ਇਹ ਜਲਦ ਤੋਂ ਜਲਦ ਇਹਦੇ ਉੱਤੇ ਫੈਸਲਾ ਲੈ ਕੇ ਰੋਕਿਆ ਜਾਏ ਔਰ ਜਿਹੜਾ ਪ੍ਰਦਰਸ਼ਨ ਨੌਜਵਾਨਾਂ ਨੇ ਕਿਹਾ, ਉਹ ਪ੍ਰਦਰਸ਼ਨ ਹੋਏਗਾ। ਜੇ ਅਗਰ ਇਹਨਾਂ ਨੇ ਕਿਤਾਬ ਵਾਪਸ ਨਾ ਲਈ, ਇਹਦਾ ਬਹੁਤ ਵੱਡਾ ਰੂਪ ਜਿਹੜਾ ਹੈ ਉਹ ਇੱਕ ਪ੍ਰਦਰਸ਼ਨ ਦੇ ਰੂਪ ਵਿੱਚ ਅੱਗੇ ਆਏਗਾ ਸੰਗਤ ਦੇ ਸਾਹਮਣੇ। ਔਰ ਅਸੀਂ ਦਸਮ ਪਾਤਸ਼ਾਹ ਦੀ ਬਾਣੀ ਦੇ ਨਾਲ ਹਾਂ, ਅੱਜ ਵੀ ਖੜ੍ਹੇ ਹਾਂ, ਕੱਲ੍ਹ ਵੀ ਖੜ੍ਹੇ ਹਾਂ ਔਰ ਜਦ ਤੱਕ ਸਾਡੇ ਆਖਰੀ ਸਵਾਸ ਨੇ, ਜੋ ਜੋ ਲਿਖਿਆ ਅਸੀਂ ਉਹਦੇ ਨਾਲ।
आपने प्रचारक की बात करी, बाबा बंता सिंह आपके काफ़ी नज़दीक भी हैं, उन्होंने इस पूरे मामले पर जो है सफाई दी है कि क्या क्या कहोगे?
मैंने आपको बोला, मैंने कई विद्वानों से बात की है, मैंने ਕਈ ਵਿਦਵਾਨਾਂ ਨਾਲ ਗੱਲ ਕੀਤੀ ਹੈ, ਉਹਦੇ 'ਚ ਉਹ ਵੀ ਸ਼ਾਮਿਲ ਨੇ, ਸਭ ਨਾਲ ਗੱਲ ਕੀਤੀ ਹੈ। ਤੇ ਮੈਂ ਚਾਹੁੰਦਾ ਕਿ ਇਹ ਜਿਹੜਾ ਮਸਲਾ ਹੈਗਾ, ਇਹ ਆਪ ਹੱਲ ਕਰ ਲੈਣ ਤਾਂ ਜ਼ਿਆਦਾ ਵਧੀਆ, ਤੇ ਜੇ ਕਿਤੇ ਸੰਗਤ ਨੇ ਇਹਨੂੰ ਆਪਣੇ ਹੱਥ 'ਚ ਲੈ ਲਿਆ ਤੇ ਫਿਰ ਇਹਦਾ ਖਮਿਆਜਾ ਕੀ ਭੁਗਤਣਾ ਪਏਗਾ, ਇਹ ਆਪ ਸੋਚੋ।
ਤੁਹਾਡਾ ਸਵਾਲ ਹੈ ਕਿ ਬਾਬਾ ਕੀਤੀ ਹੈ ਦਸਮ ਗ੍ਰੰਥ ਦੀ ਇਹ ਸਾਰੀ, ਉਹਨਾਂ ਨੇ ਪੂਰੀ ਪੰਕਤੀ ਦੀ ਵਿਆਖਿਆ ਕੀਤੀ ਹੈ ਨਾ। ਇਹਨਾਂ ਨੇ ਪੂਰੀ ਪੰਕਤੀ ਨਹੀਂ, ਇਹਨਾਂ ਨੇ ਇੱਕ ਲਾਈਨ, ਦੋ ਲਫ਼ਜ਼ ਲਿਖ ਕੇ ਇਸ ਨੂੰ ਰੌਲੇ 'ਚ ਪਾ ਦਿੱਤਾ, ਇਸ ਨੂੰ ਘੜਮੱਸ 'ਚ ਪਾ ਦਿੱਤਾ, ਬੱਚਿਆਂ ਦੇ ਦਿਮਾਗ 'ਚ ਗਲਤ ਚੀਜ਼ ਪਾ। ਇਹਦੇ ਬ੍ਰੈਕਟ ਦੇ ਵਿੱਚ ਅੱਗੇ ਲਿਖਣਾ ਚਾਹੀਦਾ ਸੀ, ਅਸੀਂ ਮਹਾਕਾਲ ਅਕਾਲ ਪੁਰਖ ਨੂੰ ਕਹਿ ਰਹੇ ਹਾਂ। ਇਹ ਲਿਖ ਦਿੰਦੇ, ਸਿਆਪਾ ਹੀ ਨਹੀਂ ਪੈਣਾ ਸੀ।
ਔਰ
ਅਸੀਂ ਉਹਨੂੰ ਪੜ੍ਹਦੇ ਪੜ੍ਹਦੇ ਅੱਗੇ ਅਸੀਂ ਪਾਂਡਵਾਂ ਤੇ ਪਹੁੰਚ ਗਏ। ਅਸੀਂ ਜੋ ਕਿਤਾਬ ਪੜ੍ਹੀ ਹੈ ਤੇ ਅਸੀਂ ਹੋਰ ਵੀ ਲੱਭ ਲਿਆ।
ਔਰ ਅਸੀਂ ਤਿਆਰ ਹਾਂ ਕਿ ਉਹਨਾਂ ਨੂੰ ਬੁਲਾ ਲੈਣ, ਉਹਨਾਂ ਦੇ ਬਹਿ ਕੇ ਸਾਹਮਣੇ ਗੱਲ ਕਰ ਲੈਣ, ਹੁਣ ਤਾਂ ਵੀ ਤਿਆਰ ਹਾਂ।
ਪਹਿਲੀ ਤੇ ਗੱਲ ਕਿਤਾਬ ਦੇ ਨਾਂ ਤੇ ਆਬਜੈਕਸ਼ਨ ਹੈ ਸਾਨੂੰ। ਦੂਜੀ ਗੱਲ, ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਗੁਰੂ ਗੋਬਿੰਦ ਸਿੰਘ ਹੋਰਾਂ ਨੇ, ਫਿਰ ਉਹਦੇ 'ਚ ਫਿਲ ਇਨ ਦੀ ਬਲੈਂਕਸ ਨੇ, ਕਿਹਦੀ ਪੂਜਾ ਕੀਤੀ ਹੇਮਕੁੰਟ ਸਾਹਿਬ ਬੈਠ ਕੇ, ਉਹ ਲਿਖਦੇ ਨੇ ਆਪਣੀ ਫਿਲ ਇਨ ਦੀ ਬਲੈਂਕਸ ਵਿੱਚ ਕੀ ਲਿਖਦੇ ਨੇ ਉਹ?
ਫਿਲ ਇਨ ਦੀ ਬਲੈਂਕਸ ਦੇ ਵਿੱਚ।
ਮਹਾਕਾਲ ਦੀ। ਹੁਣ ਇਹਦੇ ਵਿੱਚ ਜਿੱਥੇ ਮਹਾਕਾਲ ਦਾ ਜ਼ਿਕਰ ਆਇਆ ਨਾ, ਬ੍ਰੈਕਟ ਦੇ ਵਿੱਚ ਲਿਖਿਆ ਜਾਣਾ ਚਾਹੀਦਾ ਸੀਗਾ ਕਿ ਦਸਮ ਪਿਤਾ ਨੇ ਹਮੇਸ਼ਾ ਮਹਾਕਾਲ ਨੂੰ ਅਕਾਲ ਪੁਰਖ ਨੂੰ ਰੈਫਰ ਕੀਤਾ ਹੈ। ਉਹਨਾਂ ਨੇ ਉਸ ਸ਼ਕਤੀ ਨੂੰ ਰੈਫਰ ਕੀਤਾ ਜਿਹੜੀ ਕਦੀ ਨਾ ਜੰਮੀ ਹੈ ਤੇ ਨਾ ਕਦੀ ਉਹ ਮਰੀ ਹੈ। ਇਸ ਕਰਕੇ ਸਾਡਾ ਆਬਜੈਕਸ਼ਨ ਪਹਿਲਾ ਇਹ ਹੈ। ਦੂਜਾ ਆਬਜੈਕਸ਼ਨ ਇਹ ਹੈ, ਇਹਦੇ ਵਿੱਚੋਂ ਆਖਦੇ ਨੇ ਕਿ ਜਦੋਂ ਪਾਂਡਵ ਉੱਥੇ ਪੂਜਾ ਕਰ ਰਹੇ ਸਨ ਹੇਮਕੁੰਟ ਪਰਬਤਾਂ ਦੇ ਉਸ ਵੈਲੀ ਦੇ ਵਿੱਚ, ਤੇ ਉਦੋਂ ਰੱਬ ਨੇ ਹੁਕਮ ਕੀਤਾ ਉਹਨਾਂ ਨੂੰ, ਪਾਂਡਵਾਂ ਨੂੰ, ਕਿ ਤੁਸੀਂ ਜਨਮ ਲੈ ਕੇ ਸਿੱਖਾਂ ਦੇ 10ਵੇਂ ਗੁਰੂ ਦੇ ਰੂਪ ਵਿੱਚ, ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਦੇ ਵਿੱਚ ਤੁਸੀਂ ਜਨਮ ਲਵੋ। ਮੈਂ ਸਮਝਦਾ ਕਿ ਇਸ ਤੋਂ ਵੱਡਾ ਤੁਸੀਂ ਕੀ ਕਰ ਸਕਦੇ ਹੋ, ਅਨਰਥ ਕੀ ਕਰ ਸਕਦੇ ਹੋ ਕਿ ਤੁਸੀਂ ਇਹ ਲਿਖ ਰਹੇ ਹੋ ਕਿ ਅਸੀਂ ਪਾਂਡਵਾਂ ਦੇ ਵੰਸ਼ਜ ਸੀਗੇ ਦਸਮ ਪਿਤਾ। ਮੈਂ ਕਹਿੰਦਾ ਕਿ ਸਾਡਾ ਨਿਸ਼ਾਨ ਵੱਖਰਾ ਹੈ, ਸਾਡੀ ਪਹਿਚਾਨ ਵੱਖਰੀ ਹੈ, ਸਾਡਾ ਗ੍ਰੰਥ ਵੱਖਰਾ ਹੈ। ਤੁਸੀਂ ਸਾਨੂੰ ਸਨਾਤਨੀ ਬਣਾਉਣਾ ਚਾਹੁੰਦੇ ਹੋ। ਇਹ ਦੇਖੋ, ਤੁਸੀਂ ਸੁਥਣਾ ਜਾਂ ਇਹ ਧੋਤੀਆਂ ਪਵਾ ਰਹੇ ਹੋ ਸਿੱਖ ਬੱਚਿਆਂ ਨੂੰ, ਸਾਡੀ ਪਹਿਚਾਨ ਖਤਮ ਕਰ ਰਹੇ ਹੋ। ਦੂਜੇ ਪਾਸੇ ਤੁਸੀਂ ਸਾਡਾ ਇਤਿਹਾਸ ਖਤਮ ਕਰ ਰਹੇ ਹੋ, ਸਾਡੀ ਸੱਟ ਮਾਰਦੇ ਪਏ ਹੋ ਸਾਡੀ ਵਿਰਾਸਤ ਦੇ ਉੱਤੇ, ਤੁਸੀਂ ਕਹਿ ਕਹਿ ਕੇ ਅਸੀਂ ਪਾਂਡਵਾਂ ਦੇ ਵੰਸ਼ਜ ਹੈਗੇ ਆ।
लेकिन सर, क्या लगता है कि जो दिल्ली कमेटी ने इसको लेकर एक पत्र भी जो श्री अकाल तख्त साहिब के जत्थेदार हैं उनको लिखा है, जो विचित्र नाटक में जिस तरीके से जो दर्शाया गया है उस पर जो है संगत को उसका
ਮੈਂ ਸਮਝਦਾ ਕਿ ਹਰਮੀਤ ਸਿੰਘ ਕਾਲਕਾ ਜਾਂ ਕਾਹਲੋਂ ਜਿਹੜੇ ਨੇ, ਉਹ ਪ੍ਰਧਾਨ ਤੇ ਸਕੱਤਰ ਬਣ ਗਏ। ਉਹਨਾਂ ਨੂੰ ਪਤਾ ਨਹੀਂ ਕਿ ਦਸਮ ਗ੍ਰੰਥ ਦੇ ਵਿੱਚ ਕੀ ਮਤਲਬ ਹੈਗਾ ਮਹਾਕਾਲ ਦਾ? ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ। ਲੇਕਿਨ ਜਦੋਂ ਫਸ ਗਏ ਨੇ, ਉਹ ਅਕਾਲ ਤਖਤ ਤੋਂ ਆਪਣੀ ਜਾਨ ਛੁਡਵਾਉਣਾ ਚਾਹ ਰਹੇ ਨੇ। ਇੱਕ ਪੱਤਰ ਹੋਰ ਲਿਖ ਦੇਣ। ਇੱਕ ਤੇ ਇਹ ਲਿਖ ਦਿੱਤਾ ਨਾ ਮਹਾਕਾਲ ਦੀ ਡੈਫੀਨੇਸ਼ਨ, ਇੱਕ ਪੱਤਰ ਹੋਰ ਲਿਖਣ ਕਿ ਇਹਦੇ 'ਚ ਅਸੀਂ ਲਿਖਿਆ ਜੀ ਕਿ ਉਹ ਪਾਂਡਵਾਂ ਦੇ ਵੰਸ਼ਜ ਸੀਗੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਮਿਹਰਬਾਨੀ ਕਰਕੇ ਸਾਨੂੰ ਦੱਸੋ ਕਿ ਅਸੀਂ ਇਹ ਲਿਖਿਆ, ਇਹਦੇ ਬਾਰੇ ਵੀ ਸੰਗਤ ਸਾਨੂੰ ਪੁੱਛਦੀ ਪਈ ਹੈ, ਦੱਸੋ ਅਸੀਂ ਕੀ ਜਵਾਬ ਦਈਏ। ਅਕਾਲ ਤਖਤ ਸਾਹਿਬ ਚੰਗੀ ਤਰ੍ਹਾਂ ਜਵਾਬ ਦੇ ਦੇਣਗੇ।
इसके पीछे जिम्मेदार आखिर कौन है?
ਇਹਦੇ ਪਿੱਛੇ ਜ਼ਿੰਮੇਦਾਰ ਇਹਨਾਂ ਦੀ ਸੋਚ ਹੈ। ਇਹਨਾਂ ਦੀ ਸੋਚ ਹੈ ਆਪਣੇ ਆਕਾਵਾਂ ਨੂੰ ਖੁਸ਼ ਕਰਨ ਲਈ, ਆਪਣੀਆਂ ਟਿਕਟਾਂ ਲੈਣ ਵਾਸਤੇ, ਆਪਣੇ ਪਰਿਵਾਰ ਦੀ ਟਿਕਟਾਂ ਲੈਣ ਵਾਸਤੇ, ਆਪਣੇ ਕੋਟੇ ਪਰਮਿਟ ਲਾਇਸੈਂਸ ਲੈਣ ਵਾਸਤੇ। ਜਿੰਨਾ ਚਿਰ ਦਿੱਲੀ ਸਿੱਖ ਗੁਰਦੁਆਰਾ ਕਮੇਟੀ 'ਚ ਕਾਬਜ਼ ਹੈਗੇ ਨੇ, ਇਹਨਾਂ ਦਾ ਇੱਕੋ ਹੀ ਏਜੰਡਾ ਕਿ ਅਸੀਂ ਜਿੰਨੇ ਕੁਝ ਲੁੱਟ ਖਸੁੱਟ ਕਰ ਜਾਈਏ, ਅਸੀਂ ਉਹ ਕਰ ਜਾਈਏ। 360 ਰੁਪਏ ਦੀ ਤੁਸੀਂ ਇਹ ਕਿਤਾਬ ਲਾ ਰਹੇ ਹੋ, ਤੁਸੀਂ ਨਹੀਂ ਬੋਲਦੇ ਪਏ ਹੋ। ਰਾਜੋਆਣਾ ਸਾਹਿਬ ਦੇ ਉੱਤੇ ਸੁਪਰੀਮ ਕੋਰਟ ਝਾੜਾ ਪਾ ਰਿਹਾ, ਤੁਸੀਂ ਬਿਆਨ ਨਹੀਂ ਦੇ ਰਹੇ। ਕੱਲ ਸੁਪਰੀਮ ਕੋਰਟ ਨੇ ਝਾੜ ਪਾਈ ਹੈ। ਉੱਥੇ ਪੰਡਿਤ ਉਹ ਜਿਹੜਾ ਪੁਰੋਹਿਤ ਹੈ, ਹੈਂ?
ਕਰਨਲ ਪੁਰੋਹਿਤ। ਕਰਨਲ ਪੁਰੋਹਿਤ।
ਕਰਨਲ ਪੁਰੋਹਿਤ, ਕਰਨਲ ਪੁਰੋਹਿਤ ਨੂੰ ਰੀਇਨਸਟੇਟ ਕਰ ਦਿੱਤਾ ਗਿਆ, ਪ੍ਰਮੋਸ਼ਨ ਦਿੱਤੀ ਗਈ। 550 ਸਾਲਾ ਗੁਰੂ ਨਾਨਕ ਪਾਤਸ਼ਾਹ ਦੇ 2019 ਚ ਸੈਂਟਰ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ, ਰਾਜੋਆਣਾ ਸਾਹਿਬ ਦੀ ਫਾਂਸੀ ਕਮਿਊਟ ਹੋਏਗੀ, ਨਹੀਂ ਹੁੰਦੀ ਪਈ। ਤੁਸੀਂ ਨਹੀਂ ਬੋਲਦੇ ਪਏ ਹੋ ਕਿ ਜਦੋਂ ਇੱਕ ਤਮਿਲਨਾਡੂ ਤੋਂ ਸਿੱਖ ਸੱਜਿਆ ਹੋਇਆ ਦਰਾਵਿੜ ਪਾਰਟੀ ਦਾ ਜਿਹੜਾ ਚੀਫ ਹੈ, ਸੀਨੀਅਰ ਐਡਵੋਕੇਟ, ਉਸ ਨੂੰ ਬਦਤਮੀਜ਼ੀ ਕੀਤੀ ਜਾਂਦੀ ਹੈ ਏਅਰਪੋਰਟ ਤੇ, ਉਸ ਨੂੰ ਇਹ ਆਖਿਆ ਜਾਂਦਾ ਹੈ, ਉਸ ਨੂੰ ਆਖਿਆ ਜਾਂਦਾ ਹੈ ਕਿ ਬਈ ਤੂੰ ਦਾੜ੍ਹੀ ਕਿਉਂ ਰੱਖੀ ਹੈ, ਤੇਰਾ ਰੰਗ ਕਿਉਂ ਕਾਲਾ, ਤੂੰ ਪੱਗ ਕਿਉਂ ਪਾਈ ਹੈ? ਦਿੱਲੀ ਕਮੇਟੀ ਨਹੀਂ ਬੋਲਦੀ। ਆਹ 73 ਸਾਲਾਂ ਦੀ 30 ਸਾਲ ਬਾਅਦ ਬਜ਼ੁਰਗ ਮਾਤਾ ਉੱਥੋਂ ਦੀ ਡਿਪੋਰਟ ਕਰ ਦਿੱਤੀ ਜਾਂਦੀ ਹੈ ਹੱਥਕੜੀ ਲਗਾ ਕੇ, ਦਿੱਲੀ ਕਮੇਟੀ ਨਹੀਂ ਬੋਲਦੀ ਪਈ। ਲੇਕਿਨ ਦਿੱਲੀ ਕਮੇਟੀ ਦੱਸ ਰਹੀ ਹੈ ਕਿ ਦਸਮ ਪਿਤਾ ਜਿਹੜੇ ਸੀਗੇ ਉਹ ਪਾਂਡਵਾਂ ਦੇ ਵੰਸ਼ਜ ਸੀਗੇ, ਉਹਨਾਂ ਨੇ ਮਹਾਕਾਲ ਦੀ ਪੂਜਾ ਕੀਤੀ ਸੀਗੀ। ਮੈਂ ਸਮਝਦਾ
आरएसएस और भाजपा का पूरा वर्चस्व दिल्ली कमेटी पे हो गया आपके हिसाब से जिस तरीके
ये जवाब वो दें। मैं बड़ा क्लियर कह रहा हूं कि हम सनातनी नहीं हैं, हमारा निशान अलग है, हमारा ग्रंथ अलग है, हमारी पहचान अलग है। ये बताएं कि ये बीजेपी से इंस्ट्रक्शन ले रहे हैं, ये किससे ले रहे हैं, ये तो ये बताएंगे, मैं कैसे बता सकता हूं?